ਲੈ ਦੇਖ ਲੈ, ਤੇਰੀ ਭੂਆ ਕਿ ਹਜੇ ਨਹੀਂ ਆਈ।
ਬੀਬੀ ਇੱਕ ਤਾਂ ਲੇਟ ਆ, ਉਹ ਫੋਨ ਫਾਨ ਹੀ ਲਾ ਲਾ ਉਹਨਾਂ ਨੂੰ।
ਬਾਈ ਆਹ ਕਿਹੜਾ ਬੈਠਾ?
ਕਿਸੇ ਨੂੰ ਪਤਾ ਨਾ ਲੱਗ ਜੇ, ਐਵੇਂ ਇੱਥੇ ਹੂੰ ਤਗੜਾ ਕਰਦੇ ਫਿਰ।
ਆ ਕਿਵੇਂ ਆ ਗਿਆ
ਭੂਆ ਕਿਵੇਂ ਆ ਗਿਆ?
ਓਏ ਆ ਕਿਹਨੂੰ ਕੁਛ ਹੋ ਗਿਆ
ਇਹ ਬਾਈ? ਸਾਡਾ ਤਾਇਆ ਗੁਜ਼ਰ ਗਿਆ ਯਾਰ।
ਹੈ?
ਹੋਰ ਬਾਈ।
ਓ ਤਾਇਆ, ਓਏ ਤਾਇਆ, ਮੈਂ ਤੇਥੋਂ ਪੈਸੇ ਲੈਣੇ ਸੀ ਓਏ ਤਾਇਆ।
ਓਏ ਕੀ ਹੋ ਗਿਆ ਤੈਨੂੰ? ਓਏ ਓਏ ਉਹ ਭਰਾਵਾ, ਇੰਨਾ ਤਾਂ ਅਸੀਂ ਨਹੀਂ ਰੋਂਦੇ।
ਹੌਲੀ ਰੋ, ਹੌਲੀ ਰੋ ਭਰਾਵਾ,
ਹੌਲੀ ਰੋ, ਹੌਲੀ ਰੋ, ਬਹਿ
ਓ ਮੈਂ
ਅਸੀਂ ਤਾਂ ਦੱਸਿਆ ਨਹੀਂ ਹਜੇ ਕਿਸੇ ਨੂੰ।
ਜਾ ਇੱਥੇ।
ਓ ਮੇਰਾ ਨੌ ਹਜ਼ਾਰ ਲੈ ਗਿਆ ਨਾਲ ਓਏ।
ਉਹ ਚੁੱਪ ਕਰ ਜਾ ਭਰਾਵਾ।
ਤੇ ਲੈ ਲੈ ਇਹ ਤੋਂ ਠਾਲਾ ਤੇ ਲੈ ਜਾ।
ਅਠਾਲਾ ਇਹਨੂੰ, ਲੈ ਲੈ ਤੋਂ
ਓਏ ਤਾਇਆ, ਓਏ
ਦੇਖ ਲੈ, ਆਹ
ਕਿਵੇਂ ਜਲੂਸ ਕੱਢਦਾ
ਤਾਇਆ, ਤੂੰ ਠਾ ਮੇਰਾ ਨੌ ਹਜ਼ਾਰ।
ਜਲੂਸ ਕੱਢਣ ਆ ਗਿਆ।
ਇਹ। ਗਵਾਂਢੀਆਂ ਨੂੰ ਡਿਸਟਰਬ ਨਾ ਕਰ ਮੇਰਾ ਭਰਾ, ਬਹਿ ਜਾ ਇੱਥੇ, ਬਹਿ ਜਾ। ਬਹਿ ਕੇ
ਓਏ
ਤੇ ਤੂੰ ਹੈੱਡ ਤੂੰ
ਗੱਲ ਕਰੀ ਦੀ, ਬਹਿ ਕੇ ਅਫਸੋਸ ਕਰ ਲਾ।
ਬਹਿ ਕਿਵੇਂ ਜਾਵਾਂ,
ਹੈੱਡਫੋਨ ਲਾ ਕੇ ਆ ਗਿਆ
ਉਹ ਤਾਏ ਨੂੰ ਕਿਉਂ ਖਿੱਚਦਾ ਯਾਰ?
ਮੈਂ ਤਾਂ ਰਿਸ਼ਤੇਦਾਰੀ 'ਚ ਜਾਣਾ ਸੀ।
ਤੇ ਹੈੱਡਫੋਨ ਲਾ ਕੇ ਆ ਗਿਆ ਤੂੰ ਮੂੰਹ ਚੱਕ ਕੇ। ਮਰਗ ਤਾਂ ਮਰਗ ਹੀ ਹੁੰਦੀ ਐ।
ਆ ਲਾ ਦੇ ਇਹਨਾਂ ਨੂੰ, ਲਾ ਦੇ। ਤੈਨੂੰ ਖੁਸ਼ੀ ਹੈ ਸਾਡੇ ਮਰਗ ਦੀ?
ਓ ਮੈਨੂੰ ਕੀ ਪਤਾ ਸੀ ਵੀ ਇਹ ਮਰ ਗਿਆ।
ਬੀਬੀ, ਇਹਨੂੰ ਕਿਹਨੇ ਦੱਸਤਾ?
ਮੈਨੂੰ ਕੀ ਪਤਾ ਹੈ ਕੀ ਕੀ ਕਰ ਤੂੰ।
ਤੁਸੀਂ ਹੋਕਾ ਹਾਕਾ ਨਹੀਂ ਬੁਲਾਇਆ?
ਅਸੀਂ ਨਹੀਂ ਮਰਾਉਂਦੇ ਹੋਕਾ ਭਰਾਵਾ, ਅਸੀਂ ਨਹੀਂ ਮਰਾਉਂਦੇ।
ਓਏ ਤਾਇਆ,
ਅਸੀਂ ਤਾਂ ਆਪ ਹੀ ਬਹੁਤ ਆ, ਅਸੀਂ ਤਾਂ ਚੱਕ ਕੇ ਫੂਕ ਆਏ। ਉਹ ਕੀ ਕੀ ਕਰੀ ਜਾਂਦਾ?
ਓਏ ਖੜ ਜਾ, ਮੂੰਹ ਦੇਖ ਲੈਂਦੇ। ਓਏ ਓਏ, ਇਹਦੇ ਤਾਂ ਤੁਸੀਂ ਨੱਕ 'ਚ ਰੂੰ ਵੀ ਨਹੀਂ ਪਾਈ
ਓਏ ਨੱਕ ਚ ਰੂੰ ਪਾਉਣ ਨੂੰ ਇਹਦੇ ਕਿਹੜਾ ਭੂੰਡ ਵੜਦੇ ਆ?
ਹੈ, ਤੇ ਕੰਨਾਂ 'ਚ ਤਾਂ ਪਾ ਦਿੰਦੇ।
ਇਹਦੇ ਕੀ ਲੋੜ ਆ ਨੱਕ ਚ ਰੂੰ ਪਾਉਣ ਨੂੰ? ਕੰਨਾਂ 'ਚ ਇਹਦੇ ਕੀ ਕੰਨ ਡੁੱਲਦੇ ਆ ਇਹਦੇ? ਕਮਲਾ ਹੀ ਆ ਸੌਰੀ ਦਾ।
ਇੰਨੀ ਮੱਤ ਨਾ ਦੇ, ਮੱਤ ਨਾ ਦੇ, ਇੱਥੇ ਲੋਕਾਂ ਨੂੰ ਨਾ ਸੱਦਨੀ, ਅਸੀਂ ਤਾਂ
ਹੁਣ
ਓਏ ਆ ਲਾ ਦੇ ਆ ਟੋਪੀਆਂ ਲਈ ਫਿਰਦਾ, ਸਾਡੇ ਤਾਂ ਮਰਗ ਹੋ ਗਈ, ਤੈਨੂੰ ਸੰਗ ਨਹੀਂ ਆਉਂਦੀ ਤੈਨੂੰ?
ਦੱਸਿਆ ਨਹੀਂ।
ਉਹ ਮੇਰਾ ਨੌ ਹਜ਼ਾਰ ਕੀ ਤੋਂ ਲਊਂਗਾ?
ਆ ਤੇਰੇ ਸਾਹਮਣੇ ਸਾਡਾ ਤਾਇਆ ਪਿਆ, ਇਹਨੂੰ ਠਾਲਾ, ਇਹ ਤੋਂ ਫੜ ਲਾ ਗੁੱਟੀ।
ਦੱਸ ਇਸੇ ਤੋਂ ਲੈ ਜਾ ਭਰਾਵਾ, ਸਾਡੇ ਕੋਲ ਤਾਂ ਹੈ ਨਹੀਂ ਕੁਛ ਦੇਣ ਨੂੰ।
ਅਸੀਂ ਤਾਂ ਅੱਗੇ ਦੁਖੀ ਆ।
ਤੁਸੀਂ ਹੋਕਾ ਹਾਕਾ ਨਹੀਂ ਬੁਲਾਇਆ?
ਉਹ ਮੰਮੀ, ਉਹ ਲਾ ਦੇ ਫੋਨ ਭੂਆ ਨੂੰ।
ਹਾਂ
ਓਏ ਤਾਏ 'ਚੋਂ ਤਾਂ ਮੁਸ਼ਕ ਮਾਰੀ ਜਾਂਦੇ, ਇਹਨੂੰ ਬਰਫ਼ ਬੁਰਫ 'ਚ ਲਾ ਲੋ,
ਲੈ, ਬਰਫ਼ ਦੇ ਮਾਰਿਆਂ ਨੇ ਤਾਂ ਅਸੀਂ ਗਾਂਢ ਗੁਆਂਢ ਨਹੀਂ ਇਕੱਠਾ ਕੀਤਾ। ਸਾਲਾ ਬਰਫ਼ ਦਾ ਲੈ ਵੇਖ ਲੈ ਕਾਨੂੰਨ ਕਰਦਾ।
ਪਾਣੀ ਠੰਡਾ ਪੀਣ ਨੂੰ ਆਪ ਨੂੰ ਨਹੀਂ ਮਿਲਦਾ, ਤਾਏ ਨੂੰ ਬਰਫ਼ ਚ ਲਾ ਦਈਏ ਅਸੀਂ।
ਹਾਂ, ਕਾਨੂੰਨ ਵੇਖ ਲੈ ਕਰਦਾ।
ਮੁਸ਼ਕ ਮਾਰੀ ਜਾਂਦਾ।
ਹੋਰ ਮਰੇ ਚ ਮੁਸ਼ਕ ਮਾਰਦਾ ਹੁੰਦਾ ਹੈ, ਹੁਣ ਇਹ ਚ।
ਹੋਰ ਹੁਣ ਇਹ ਚੋਂ ਅਤਰ ਦੀ ਵਾਸਨਾ ਮਾਰਨੀ ਹੈ।
ਹਾਂ,
ਨਾਲੇ ਮੇਰੀ ਗੱਲ ਸੁਣੋ, ਉਹ ਬੰਦੇ ਤਾਂ ਤੁਸੀਂ ਦੋ ਆ ਹੈ, ਤੇ ਤੁਸੀਂ ਇਹਨੂੰ ਲੈ ਕੇ ਕਿਵੇਂ ਜਾਓਗੇ?
ਵੇ ਚੁੱਪ ਕਰ ਜਾ, ਕੋਈ ਆ ਜੇ ਨਾ ਆ ਜੇ, ਤੂੰ ਰੌਲਾ ਨਾ ਪਾ, ਅਸੀਂ ਤੈਨੂੰ ਭੁੰਡੀ ਤੇ ਪਾ ਕੇ ਲੈ ਜਾਂਗੇ।
ਅਸੀਂ ਲੈ ਜਾਂਗੇ ਭਰਾਵਾ, ਅਸੀਂ ਭੁੰਡੀ ਤੇ ਲੈ ਜਾਂਗੇ।
ਉਹ ਮੇਰੀ ਗੱਲ ਸੁਣ ਲਓ, ਤੁਹਾਡੇ ਤਾਂ ਭੁੰਡੀ ਵਾਲਿਆਂ ਨੇ ਵੀ ਨਹੀਂ ਆਉਣਾ, ਇਹਨੇ ਦੇਣੇ ਵਾਲਿਆਂ ਦੇ ਸੀ, ਹੁਣ ਤਾਂ ਪੈਸੇ ਮੰਗਣ ਵਾਲੇ ਹੀ ਆਉਣਗੇ।
ਤੈਨੂੰ ਕੌਣ ਕਹਿੰਦਾ ਸਾਡੇ ਤਾਏ ਨੇ ਪੈਸੇ ਦੇਣੇ ਸੀ? ਓਏ
ਬਦਨਾਮ ਕਰਦਾ
ਲੈ ਮੇਰੇ ਦੇਣੇ
ਐਵੇਂ
ਲੈ ਵੇਖ ਲੈ,
ਸੀਗੇ।
ਬਦਨਾਮ ਕਰਦਾ
ਲੈ
ਬਦਨਾਮ ਕਰਦਾ ਵੇਖ ਲੈ। ਲੈ ਤੂੰ
ਲਾਸ਼ ਤੇ
ਉਹ ਚਾਚੀ, ਨਾ ਤੁਸੀਂ ਇਕੱਠ ਕਰਿਆ, ਨਾ ਕੋਈ ਗਵਾਂਢੀ ਸੱਦਿਆ।
ਕਿਉਂ ਇਕੱਠ ਮਾਰ ਕੇ ਅਸੀਂ ਕਿਹੜਾ ਡੀਜੇ ਲਾਉਣੇ ਸੀ?
ਮਰਿਆ ਸਾਡਾ
ਓਏ
ਹਾਂ,
ਤਾਇਆ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਯਾਰ?
ਨਾਲੇ ਸਾਨੂੰ ਕਾਨੂੰਨ ਸਿਖਾਉਣ ਦੀ ਕਿਹੜੀ ਲੋੜ ਹੈ, ਅਸੀਂ ਤਾਂ ਸਿੱਖੇ ਸਿਖਾਏ ਐ, ਸਾਨੂੰ ਦੱਸਣ ਦੀ ਕੋਈ ਲੋੜ ਨਹੀਂ।
ਅਸੀਂ ਕੋਈ ਨਹੀਂ, ਅਸੀਂ ਤਾਂ ਪ- ਪਰਿਵਾਰ ਪਰਿਵਾਰ ਦੇ ਬਹੁਤ ਆ, ਅਸੀਂ ਆਪੇ ਫੂਕ ਆਵਾਂਗੇ ਤਾਇਆ।
ਹਾਂ ਬਸ ਤੇਰੀ ਭੂਆ ਆ ਜਾਊਗੀ, ਤੇਰਾ ਫੁੱਫੜ ਆ ਜਾਊਗਾ। ਚੱਲ ਮੇਰਾ ਭਾਈ।
ਹਾਂ,
ਜਾ ਤੂੰ ਲਿਆ ਵੇ ਕੋਈ ਹਾਲਾ ਕਰ, ਦਿਨ ਛਿਪਦਾ ਜਾਂਦਾ ਹੈ। ਜਾ ਲਿਆ ਕੋਈ।
ਉਹ ਟੈਂਪੂ ਵਾਲੇ ਕੋਲ ਗਿਆ ਸੀ ਮੈਂ, ਉਹ ਆਉਂਦਾ ਨਹੀਂ, ਕਿਰਾਇਆ ਪਹਿਲਾਂ ਭਾਲਦਾ ਉਹ।
ਹਾਂ ਦੇ ਦਿਆਂਗੇ ਕਿਰਾਇਆ, ਦੇ ਦਿਆਂਗੇ। ਲੋਕਾਂ ਨੂੰ ਖਵਾਉਣ ਨਾਲੋਂ ਤਾਂ ਚੰਗਾ ਹੈ, ਟੈਂਪੂ ਵਾਲੇ ਨੂੰ ਕਿਰਾਇਆ ਦੇ ਦਿਆਂਗੇ। ਜਾ ਤੂੰ ਲਿਆ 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 ਤੂੰ ਸੱਦ ਉਹਨੂੰ, ਲੱਦ ਕੇ ਲੈ ਜਾਂਗੇ।
ਫਿਰ ਲਿਆਵਾਂ ਉਹਨੂੰ ਮੈਂ? ਉਹ ਤੇ ਲੱਦ ਕੇ ਲੈ ਜਾਂਗੇ ਆਪਾਂ।
ਆ ਵੀ ਲੱਗ ਜੂ ਨਾਲ ਢੇੜ ਆ, ਇਹਨੂੰ ਲਾ ਲਾਂਗੇ ਨਾਲ।
ਨਾਲੇ ਪਾਥੀਆਂ ਤੇ ਲੱਕੜਾਂ ਪੰਗਾ ਹੀ ਚੱਕ ਲਾਂਗੇ।
ਬਿੱਜੂ ਹੈ ਤਾਂ ਹੈਗਾ, ਰੋਈ ਜਾਂਦਾ ਨਾਲੇ।
ਹਾਂ ਹਾਂ, ਉਦੋਂ ਇਹਨੇ ਇੱਥੇ ਹੋਣਾ ਬੇਬੇ, ਉਦੋਂ ਇਹ ਵੀ ਤੁਰ ਜੂਗਾ।
ਤਾਇਆ ਨੌ ਹਜ਼ਾਰ ਤਾਇਆ, ਨੌ ਹਜ਼ਾਰ ਤਾਇਆ।
ਚੱਲ ਚੰਗਾ ਤੁਰ ਜੂ ਤਾਂ ਚੰਗਾ, ਐਵੇਂ ਲੋਕਾਂ ਨੂੰ ਤਮਾਸ਼ਾ ਦਿਖਾਈ ਜਾਂਦਾ। ਨਾ ਤੇ ਐਡਾ ਐਡਾ ਮੂੰਹ ਟੱਡੀ ਜਾਂਦਾ, ਆਂਢ ਗੁਆਂਢ ਚ ਸੁਣਾਏਗਾ, ਅਸੀਂ ਤਾਂ ਅੰਦਰ ਹੀ ਅੰਦਰ ਰੋਈ ਜਾਂਦੇ ਆ।
ਫਿਰ ਮੈਨੂੰ ਲੱਗਦਾ ਤੁਸੀਂ ਟਪਾਇਆ ਹੋਊਗਾ।
ਨਾਲੇ ਮੰਮੀ ਆਪਾਂ ਕਿਹਦੇ ਪੈਸੇ ਦੇਣੇ ਆ?
ਹਾਂ, ਤੁਸੀਂ ਮਾਰਿਆ ਹੋਊਗਾ, ਜਾਇਦਾਦ ਇਹ ਤੋਂ ਨਾਲ ਵਾਲੀ ਹੋਣੀ ਆ ਤੁਸੀਂ।
ਤੂੰ ਲੈ ਲੈ ਜਿਹੜੀ ਇਹਦੀ ਜਾਇਦਾਦ ਹੈ, ਤੂੰ ਲੈ ਲੈ।
ਨਾ
ਇੱਕ ਤਾਂ ਬਾਟੀ ਪਈ ਐ, ਇੱਕ ਗੰਢੜੀ ਪਈ ਐ ਪੁਰਾਣੇ ਲੀੜਿਆਂ ਦੀ, ਤੇ ਇੱਕ ਪਿਆ ਦੀਵਾ। ਜਦ ਲੈ ਜਾ ਜੇ ਤੇਰਾ ਨੌ ਹਜ਼ਾਰ ਪੂਰਾ ਹੋ ਜੂ ਤਾਂ।
ਤੇ ਫਿਰ ਮੇਰਾ ਨੌ ਹਜ਼ਾਰ ਕਿਹਨੂੰ ਦਿੱਤਾ ਇਹਨੇ?
ਉਹ ਸਾਨੂੰ ਸਾਡੇ ਤੋਂ ਸਾਡੇ ਤੋਂ ਕਾਹਤੇ ਭਾਲਦਾ ਤੂੰ?
ਸਾਨੂੰ ਕੀ ਸੁਪਨੇ ਆਉਂਦੇ ਐ? ਸਾਨੂੰ ਕੀ ਪਤਾ, ਸਾਨੂੰ ਕਿਹੜਾ ਦੱਸਦਾ ਸੀ, ਸਾਨੂੰ ਕਿਹੜਾ
ਇਹ ਤਾਂ ਮੰਗ ਲਾ ਯਾਰ।
ਓਏ ਤਾਇਆ,
ਭੇਤ ਦਿੰਦਾ ਸੀ, ਸਾਨੂੰ ਭੇਤ ਨਹੀਂ ਸੀ ਦਿੰਦਾ।
ਓਏ ਰੌਲਾ ਨਾ ਪਾ, ਰੌਲਾ ਨਾ ਪਾ, ਤੇਰੇ ਮੂਹਰੇ ਹੱਥ ਬੰਨੇ।
ਇਹ ਤਾਂ ਸੁਣਦਾ ਵੀ ਨਹੀਂ ਹੁਣ।
ਸੁਣੂ ਕਿੱਥੋਂ? ਉਹਦੇ ਸਾਹੀ ਮੁੱਕ ਗਏ।
ਉੱਥੇ ਜਾ ਵੜਾ ਤਾਂ, ਹਾਂ ਇਹਦੇ ਕੋਲ ਹੀ ਜਾ ਵੜਾ ਜੇ ਸੁਣਾਉਣਾ ਤਾਂ।
ਇਹਦੇ ਕੀ ਹੈੱਡਫੋਨ ਲੱਗੇ ਆ?
ਤਾਇਆ, ਉਹ ਤਾਇਆ ਤਾਂ ਉੱਠਦਾ ਹੀ ਨਹੀਂ।
ਇਹ ਤਾਂ ਕਲੋਟੇ ਫਸ ਗਈ।
ਦੇ ਇਹਨੂੰ ਦਵਲ ਵੀ ਕਰੋ, ਦਵਲ ਵੀ
ਮੇਰਾ ਨੌ ਹਜ਼ਾਰ ਦਵਾ।
ਬਾਈ ਬਣ ਕੇ ਜਾਵੜਾ, ਬਾਈ ਬਣ ਕੇ ਜਾਵੜਾ, ਉੱਠ ਜਾ। ਤੂੰ ਸਾਰੇ ਪਿੰਡ 'ਚ ਪਤਾ ਲਵਾਏਂਗਾ।
ਉਹ ਤੁਹਾਡੇ ਕੋਈ ਨਹੀਂ ਆਉਂਦਾ, ਮੈਂ ਨਾਲ ਚਕਾ ਕੇ ਲੈ ਜੂ, ਐ ਕੀੜੇ ਪੈ ਜਾਣਗੇ ਤੇ
ਅਸੀਂ ਤਾਂ ਬਹੁਤ ਦੁਖੀ ਆ।
ਜਾ ਵੇ ਭੁੰਡੀ ਲਿਆ ਉਹਨਾਂ ਦੀ, ਜਾ ਲਿਆ ਕੇ ਭੁੰਡੀ, ਪਤਾ ਲੱਗ ਜੂ।
ਪੁੰਡੀ ਵਾਲਾ ਨਹੀਂ ਆਉਂਦਾ। ਓਏ ਇਹਨੂੰ ਸਾਈਕਲ ਤੇ ਲੈ ਜਾਓ।
ਬੇ ਤੂੰ ਕੀ ਲੈਣਾ, ਤੂੰ ਵਗ ਜਾ, ਤੂੰ ਨਾ ਸਾਡਾ ਜਲੂਸ ਕੱਢ, ਅਸੀਂ ਭਾਵੇਂ ਮੋਢਿਆਂ ਤੇ ਲੈ ਜਾਈਏ, ਗੱਲ ਮੁੱਕ ਗਈ।
ਅਸੀਂ ਹਾਂ ਅਸੀਂ ਚਾਹੇ ਓਏ ਓਏ ਓਏ
ਮੈਨੂੰ ਨਾਲ ਹੀ ਲੈ ਜਾ
ਵੇਖ ਵੇਖ ਲੱਛਣ ਕਰਦਾ
ਤੇ।
ਆ, ਵੇਖ ਲੈ ਬੀਬੀ। ਓਏ ਓਏ, ਇੰਨਾ ਤਾਂ ਸਾਡੀ ਤਾਈ ਨੇ ਨਹੀਂ ਰੋਣਾ ਸੀ ਜੇ ਇਹ ਵਿਆਹ ਹੁੰਦਾ ਤਾਂ। ਕਿਉਂ ਲੱਛਣ ਕਰਦਾ ਯਾਰ? ਸਾਰੇ ਆਂਢ ਗੁਆਂਢ ਨੂੰ ਪਤਾ ਲਵਾਏਗਾ।
ਮੇਰਾ ਨੌ ਹਜ਼ਾਰ।
ਉਹ ਨਾਲੇ ਆਹ ਇੰਨੇ ਬੰਠਣ ਕੇ ਆਉਂਦੀ ਕੀ ਲੋੜ ਸੀ? ਬੂਟ ਪਾ ਕੇ ਆ ਗਿਆ, ਕੂਲੇ ਕਿੱਟਾਂ ਲਈ ਫਿਰਦਾ।
ਉਹ ਮੈਂ ਤਾਂ ਰਿਸ਼ਤੇਦਾਰੀ ਚ ਜਾਂਦਾ ਸੀ, ਇਹ ਤੋਂ ਪੈਸੇ ਫੜ ਲਏ ਸੀ।
ਉਹ ਮੰਮੀ ਕੀ ਕਰ ਗਏ ਦਾ, ਇਹ ਤਾਂ ਸਾਰੇ ਪਿੰਡ 'ਚ ਪਤਾ ਲਵਾਊਗਾ। ਉਹ ਚੁੱਪ ਕਰ ਜਾ ਭਰਾਵਾ, ਉਹ ਚੁੱਪ ਕਰ।
ਮੈਂ ਤਾਂ ਐਂ ਕਹਿਣੀ ਆ, ਜਾ ਚੱਕ ਕੇ ਪਹਿਲਾਂ ਇਹਨੂੰ ਬਾਹਰ ਕੱਢ ਕੇ ਆ, ਤਾਏ ਨੂੰ ਤਾਂ ਤੇਰੇ ਨੂੰ ਮਗਰੋਂ ਲੈ ਜਾਂਗੇ, ਪਹਿਲਾਂ ਇਹਦਾ ਕੰਮ ਮੁਕਾ।
ਏ ਤਾਇਆ,
ਜੇ ਤੈਨੂੰ ਬਾਹਲਾ ਮੋਹ ਹੁੰਦਾ ਤਾਂ ਇਹਦਾ ਤੈਨੂੰ ਨਾਲ ਹੀ ਫੂਕ ਦਿੰਨੇ ਆ।
ਏ ਮੇਰਾ ਨੌ ਹਜ਼ਾਰ,
ਨਹੀਂ, ਨਾਲ ਹੀ ਫੂਕ ਦਿੰਨੇ ਤਾਏ ਦੇ।
ਮੇਰਾ ਨੌ ਹਜ਼ਾਰ।
ਵਾਹ ਪੈ ਗਿਆ ਇਹਨੂੰ, ਕਿਵੇਂ ਪਤਾ ਲੱਗ ਗਿਆ?
ਤਾਇਆ
ਉਹ ਬੀਬੀ, ਇਹ ਤਾਈ ਨੂੰ ਨਹੀਂ ਰੋਂਦਾ, ਇਹ ਤਾਂ ਆਪਦੇ ਨੌ ਹਜ਼ਾਰ ਨੂੰ ਰੋਂਦਾ।
ਹਾਂ ਬੇ ਮੈਨੂੰ ਤਾਂ ਪਤਾ ਹੈ, ਮੈਨੂੰ ਤਾਂ ਪਤਾ ਹੈ, ਮੈਨੂੰ ਸਭ ਪਤਾ।
ਓਏ ਓਏ, ਇਹਦੇ ਕੁੜਤਾ ਪਜਾਮਾ ਤਾਂ ਪਾ ਦਿੰਦੇ ਨਵਾਂ।
ਵੇ ਅਸੀਂ ਕਿੱਥੋਂ ਲਿਆ ਕੇ ਪਾ ਦਈਏ ਇਹਦੇ ਗਾਂਧੀ ਖੱਦਰ? ਐਂ ਕਰ, ਤੂੰ ਲਿਆ ਕੇ ਪਾ ਦੇ। ਤੂੰ ਜਿੱਥੇ ਨੌ ਲੈਣਾ ਉੱਥੇ ਦਸ ਲੈ ਲਈ ਅਗਲੇ ਜਨਮ 'ਚ।
ਓਏ ਤਾਇਆ ਓਏ, ਮੇਰਾ ਦੋ ਹਜ਼ਾਰ।
ਬੀਬੀ, ਲਾਲਾ ਫੋਨ ਭੂਆ ਨੂੰ, ਕਿੱਥੇ ਕਾ ਗਈ?
ਵੇ ਲਾ ਲਿਆ, ਦਸ ਵਾਰੀ ਲਾ ਲਿਆ, ਚੱਕਦੇ ਨਹੀਂ ਉਹ।
ਇਹਨੇ ਲਹੂ ਪੀ ਲਿਆ।
ਚੱਲ ਕੋਈ ਨਹੀਂ, ਜਿੰਨਾ ਚਿਰ ਨਹੀਂ ਚੱਕਦੇ ਨਹੀਂ ਚੱਕਦੇ, ਆਪਾਂ ਹੱਥ ਨੇ ਜੇ ਲੈ ਜਾਂਗੇ।
ਓਏ ਉਹ ਨਹੀਂ ਆਉਂਦੇ, ਉਹ ਨਹੀਂ ਆਉਂਦੇ ਓਏ, ਉਹ ਨਹੀਂ ਆਉਂਦੇ।
ਕੋਈ ਨਹੀਂ, ਦਿਨ ਜਾ ਛਿਪ ਜੂਗਾ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗਣਾ। ਆਹ ਲਵਾ ਦੂ ਪਤਾ, ਸਾਰੇ ਪਿੰਡ ਚ ਆਹ ਲਵਾ ਦੂਗਾ ਪਤਾ। ਇਹ ਢਾਈ ਜਣਾ ਕਿੱਥੋਂ ਆ ਗਿਆ ਵੇ?
ਪਤਾ ਨਹੀਂ ਕਿੱਥੋਂ ਆ ਗਿਆ, ਮੌਕੇ ਤੇ ਗਲ ਗਿਆ ਆ ਕੇ।
ਓਏ, ਮੈਂ ਤਾਂ ਜਾਂਦਾ ਸੀ ਰਿਸ਼ਤੇਦਾਰੀ 'ਚ। ਓਏ, ਹਜੇ ਤੜਕੀ ਤਾਂ ਮੈਨੂੰ ਕਹਿ ਕੇ ਹਟੇ ਸੀ ਪੈਸੇ ਲੈ,
ਜਾਂਦਾ ਤੂੰ ਰਿਸ਼ਤੇਦਾਰੀ ਸੀ ਤੇ ਤੂੰ ਇੱਧਰ ਕਿੱਥੋਂ ਆ ਗਿਆ?
ਇਹ ਤੋਂ ਪੈਸੇ ਲੈਣੇ ਆ, ਮੇਰਾ ਦੋ ਹਜ਼ਾਰ।
ਅਠਾਲਾ ਇਹਨੂੰ ਹੁਣ, ਲੈ ਲਾ ਨੌ ਹਜ਼ਾਰ ਇਹ ਤੋਂ।
ਓਏ, ਨਹੀਂ ਉੱਠਦਾ।
ਇਹ ਤਾਂ ਜਮਾਂ ਖੱਜਲ ਕਰ।
ਓ ਤੁਸੀਂ ਦੇ ਦਿਓ ਪੈਸੇ।
ਸਾਨੂੰ ਪੁੱਛ ਕੇ ਦਿੱਤੇ ਸੀ, ਉਦੋਂ ਤਾਂ ਕੱਲਾ ਉਹਦੇ ਕੋਲੇ ਆ ਕੇ ਮੁੜ ਜਾਂਦਾ ਸੀ, ਹੁਣ ਭਾਲਦਾ ਬੀਟੇ।
ਸਾਨੂੰ ਪੁੱਛ ਕੇ ਦਿੱਤੇ ਹੋਣ ਤਾਂ ਸੀ। ਹਾਂ,
ਓਏ
ਤੂੰ ਐ ਕਰ ਵੀਰ ਬਣ ਕੇ, ਆਪਾਂ ਲੈ- ਤਾਈ ਨੂੰ ਲੈ ਕੇ ਚੱਲਦੇ ਆਂ, ਭੂਆ ਆਉਂਦੀ ਆ ਤੇ ਤਾਈ ਦਾ ਸੰਸਕਾਰ ਕਰਕੇ ਆਈਏ, ਠੀਕ ਹੈ? ਸੰਸਕਾਰ ਕਰਾ ਤਾਏ ਦਾ।
ਓਏ, ਇਹਨੂੰ ਬੱਕਰੀ ਤੇ ਲੱਦ ਲੋ।
ਲੈ ਅਸੀਂ ਹੁਣ ਬੱਕਰੀ ਮਾਰਨੀ ਆ।
ਹਾਂ
ਬੇ ਜਾ ਬੇ, ਇਹ ਕਾਹਨੂੰ ਬੇ?
ਓਏ।
ਮੇਰੀ ਗੱਲ ਸੁਣ ਬੇ, ਇਹ ਪ- ਬੁੜੇ ਨੂੰ ਨੀ ਰੋਂਦਾ, ਇਹ ਤਾਂ ਪੈਸਿਆਂ ਨੂੰ ਰੋਂਦਾ ਮਰਨਾ।
ਓਏ ਆਏ, ਮੇਰੀ ਗੱਲ ਸੁਣੋ, ਬੱਕਰੀ ਮਰ ਗਈ, ਹੱਥ ਨੇ ਧਰ ਲਾਂਗੇ, ਇਹਨੂੰ ਤਾਂ ਪਹੁੰਚਦਾ ਕਰਗੇ।
ਸੁਣ ਲਾ।
ਇਹ ਇਹ ਬੱਬਰ ਕਟਾਊਗਾ, ਜੇ ਤੇਰੀ ਭੂਆ ਆ ਗਈ ਤਾਂ ਇਹ ਬੱਬਰ ਕਟਾਊਗਾ। ਇਹਨੂੰ ਦਵਲ ਘਰੋਂ ਜਾਂ ਦਿਨ ਜਾ ਛਿਪਦਾ ਜਾਂਦਾ, ਜਾਂ ਦਿਨ ਜਾ ਛਿਪਦਾ ਜਾਂਦਾ।
ਹਾਂ, ਉਹ ਭਰਾਵਾ ਜਾ ਤੂੰ ਜਾ ਵੜਾ ਯਾਰ, ਅਸੀਂ ਤਾਂ ਆਪੇ ਫੂਕ ਆਵਾਂਗੇ ਇਹਨੂੰ, ਜਾ ਜਾ ਵੜਾ।
ਵੇ ਲਿਆ ਕੋਈ ਸਾਈਕਲ ਸੋਡਾ ਫੜ ਕੇ
ਓਏ ਤਾਇਆ,
ਜਾ, ਵਗ ਜਾ, ਵਗ ਜਾ।
ਓ ਮੇਰਾ ਨੌ ਹਜ਼ਾਰ।
ਚੱਲ ਇਹਦਾ ਤਾਂ ਗਿਆ ਨਾ, ਇਹ ਤਾਂ ਟਿਕ ਗਿਆ। ਮਰ ਜਾਣਾ ਉਦੋਂ ਅੰਦਰ ਚੁੱਪ ਕਰਕੇ ਆ ਕੇ ਵੜ ਜਾਂਦਾ ਸੀ, ਤਾਇਆ ਕਿੱਥੇ, ਤਾਇਆ ਕਿੱਥੇ, ਲੈ ਲੈ ਚੱਕ।